ਜਾਂਦੀ ਆ, ਡਰਾਈਵਰ ਕੰਡਕਟਰ ਰਲ ਗਏ ਪਿਛਲੀ ਬੱਸ ਨਾਲ ਵੀ ਤੁਹਾਡੇ ਤੇ ਬੱਸ ਹੀ ਨਾ ਖੜਾਈ ਵੀ ਮੇਰੀ ਸਵਾਰੀ ਤਾਂ ਬਈ ਬੱਸ ਨਾ ਬਵੰਜਾ ਸਵਾਰੀਆਂ ਭਾਰ ਹੋ ਗਿਆ ਪੂਰਾ। ਜਾਂ ਉਹਨਾਂ ਦਾ ਚੇਅਰਮੈਨ ਕਹਿ ਦੇਵੇ ਜੇ ਬਵੰਜਾ ਤੋਂ ਵੱਧ ਸਵਾਰੀਆਂ ਬਿਠਾਈਆਂ ਭਾਰ ਨਾਲ ਕਮਾਣੀ ਟੁੱਟ ਜੂ, ਤੇਰੇ ਖਾਤੇ ਪਊਗੀ, ਤੂੰ ਸਵਾਰੀਆਂ ਨਹੀਂ ਚੜਾਉਣੀਆਂ। ਮਿਲ ਕੇ ਪ੍ਰਾਈਵੇਟਾਂ ਨੂੰ ਅੱਡੇ ਤੇ ਪ੍ਰਾਈਵੇਟਾਂ ਨੂੰ ਸਵਾਰੀ ਛੱਡ ਦਿਓ, ਸਵਾਰੀ ਉਹ ਚੱਕੂਗੀ। ਜਾਣੀ ਜਿਹੜਾ ਵੱਡਾ ਲੋਡ ਹੈ ਉਹ ਸਰਕਾਰ ਕਹੂਗੀ ਕੰਪਨੀ ਨੂੰ, ਕਿਉਂਕਿ ਕਾਰਪੋਰੇਟਾਂ ਨਾਲ ਰਲੀ ਆ, ਵੀ ਇਹਨੂੰ ਤੁਸੀਂ ਛੱਡ ਦਿਓ ਵੀ ਸਾਡੇ ਤੋਂ ਤੁਹਾਨੂੰ ਬਿਜਲੀ ਨਹੀਂ ਦਿੱਤੀ ਜਾਂਦੀ, ਸਾਡੀ ਬੱਸ ਸਵਾਰੀਆਂ ਵਧ ਗਈਆਂ, ਆਪੇ ਕਾਰਪੋਰੇਟ ਵੇਚਣਗੇ। ਇਸ ਪਾਸੇ ਗੱਲ ਤੁਰ ਰਹੀ ਹੈ। ਤੇ ਸਮਾਰਟ ਮੀਟਰਾਂ ਦੇ ਵਿੱਚ ਜਿਹੜਾ ਮੈਂ ਕਿਹਾ ਵੀ ਬਿੱਲ ਇਸ ਢੰਗ ਨਾਲ ਆਊਗਾ, ਉਹ ਕਹਿੰਦੇ ਸਬਸਿਡੀਆਂ ਖਤਮ ਕਰ ਦੇਣੀਆਂ, ਪੰਜ ਸਾਲ ਦੇ ਵਿੱਚ ਕੋਈ ਸਬਸਿਡੀ ਨਹੀਂ ਰਹਿਣ ਦੇਣੀ। ਜੇ ਸਰਕਾਰ ਨੇ, ਸੂਬਾ ਸਰਕਾਰ ਨੇ ਕਿਸੇ ਨੂੰ ਸਸਤੀ ਬਿਜਲੀ, ਫ੍ਰੀ ਬਿਜਲੀ ਦੇਣੀ ਆ ਤਾਂ ਉਹਦੇ ਖਾਤੇ 'ਚ ਪਾ ਦਿਓ, ਜਿਵੇਂ ਗੈਸ ਦੀ ਸਬਸਿਡੀ। ਤੇ ਗੈਸ ਦੀ ਸਬਸਿਡੀ ਜਦੋਂ ਲਾਗੂ ਹੋਈ ਆਪਣੇ ਖਾਤਿਆਂ 'ਚ ਪੈਣੀ, ਚਾਰ ਸਾਢੇ ਚਾਰ ਸੌ ਰੁਪਈਆ ਪੈਂਦੀ ਸੀ, ਹੁਣ ਹੈਗੀ ਅੱਠ ਰੁਪਈਏ ਉਨਾਸੀ ਪੈਸੇ। ਘਸਦੀ ਘਸਦੀ ਘਸਾ ਗਈ ਜਵਾਨੀ। ਐਵੇਂ ਜਿਵੇਂ ਬਿਜਲੀ ਦੀ ਸਬਸਿਡੀ ਘਟਾਉਣਗੇ। ਇੱਥੇ ਹੈਗੀ ਸਵਾਲ ਇੱਕ ਹੋਰ ਵੀ ਆ, ਸਬਸਿਡੀ ਤਾਂ ਤਾਂ ਘਟੂਗੀ ਜਾਂ ਤਾਂ ਮਿਲੂਗੀ ਜੇ ਆਪਾਂ ਬਿੱਲ ਭਰਾਂਗੇ। ਭਰਾਂਗੇ ਤਾਂ ਜੇ ਬਿੱਲ ਭਰਨ ਜੋਗੇ ਪੈਸੇ ਹੋਣਗੇ। ਰੀਚਾਰਜ ਪਹਿਲਾਂ ਕਰਾਉਣਾ ਪਊ, ਜਿੱਦੇ ਪੈਸੇ ਮੁੱਕ ਗਏ ਬਿਜਲੀ ਬੰਦ। ਇੱਕ ਹਿਸਾਬ ਲਾਇਆ, ਪੰਜ ਦੀ ਮੋਟਰ ਅੱਗੇ ਪੱਖੇ ਉੱਪਰ ਹੀ ਪਏ ਹੁੰਦੇ ਸੀ, ਛੇ ਸੱਤ ਕਿੱਲੇ, ਦਸ ਕਿੱਲੇ, ਦਸ ਕਿੱਲੇ ਝੋਨਾ ਪਾਲਦੇ ਸੀ ਪੰਜ ਦੀ ਮੋਟਰ। ਹੁਣ ਪੰਦਰਾਂ ਦੀ ਸਬਮਰਸੀਬਲ ਮੋਟਰ ਪੰਜ ਛੇ ਕਿੱਲੇ ਪਾਲਦੀ ਆ। ਤੇ ਜੇ ਉੱਥੇ ਲੱਗ ਗਿਆ ਮੀਟਰ, ਗਿਆਰਾਂ ਯੂਨਿਟਾਂ ਖਾਊ ਘੰਟੇ ਦੀਆਂ, ਇੱਕ ਦਿਨ ਦੀਆਂ ਅਠਾਸੀ, ਛੱਬੀ ਸੌ ਚਾਲੀ ਯੂਨਿਟਾਂ ਬਣਦੀਆਂ ਲਗਭਗ, ਕੁਛ ਫਰਕ ਹੋ ਸਕਦਾ। ਜੇ ਹੁਣ ਵਾਲਾ ਰੇਟ ਲਾ ਲਈਏ ਦਸ ਰੁਪਈਏ, ਛੱਬੀ ਹਜ਼ਾਰ ਚਾਰ ਸੌ ਰੁਪਈਆ ਮਹੀਨੇ ਦਾ ਬਿੱਲ ਤੁਹਾਨੂੰ ਪਹਿਲਾਂ ਭਰਨਾ ਪਊਗਾ। ਇਹ ਆ ਸਰਕਾਰੀ ਰੇਟ। ਤੇ ਜਦੋਂ ਆ ਗਏ ਕਾਰਪੋਰੇਟ, ਫਿਰ ਬਿੱਲ ਭਰਨਾ ਪਊ ਘੱਟੋ ਘੱਟ ਪੰਜਾਹ ਹਜ਼ਾਰ ਪੰਦਰਾਂ ਦੀ ਮੋਟਰ ਦਾ, ਪਹਿਲਾਂ ਰੀਚਾਰਜ ਕਰਾਉਣਾ ਪਊ। ਪੰਜਾਹ ਹਜ਼ਾਰ ਹੋਇਆ ਤਾਂ ਮੋਟਰ ਚਲਾ ਲਿਓ, ਭਗਵੰਤ ਮਾਨ ਨੇ ਤਾਂ ਮਗਰੋਂ ਪਾਉਣੇ ਆ। ਜੇ ਤੁਸੀਂ ਪਹਿਲਾਂ ਪੰਜਾਹ ਹਜ਼ਾਰ ਭਰ ਕੇ ਰੀਚਾਰਜ ਕਰਾਉਂਗੇ, ਉਦੋਂ ਬਾਅਦ ਪਤਾ ਨਹੀਂ ਸਰਕਾਰ ਪਾ ਦੇਵੇ, ਪਤਾ ਨਹੀਂ ਨਾ ਪਾਵੇ। ਤੇ ਹੁਣ ਦੇਖ ਲਓ ਫਿਰ ਝੋਨੇ ਕਿਵੇਂ ਪਾਲਣੇ ਆ। ਇਹ ਬਿਜਲੀ ਸੋਧ ਬਿੱਲ ਕਹਿ ਰਿਹਾ। ਫਿਰ ਮੰਨ ਲਓ ਤੁਹਾਡਾ ਉਹ ਖਤਮ ਹੋ ਗਿਆ ਚਾਰਜ ਘਰ ਦਾ, ਪੈਸੇ ਹੈਗੇ ਆ, ਚਾਰਜ ਕਰਾਉਣਾ ਚਾਹੁੰਦੇ ਹੋ, ਟਾਈਮ ਕਿੰਨਾ ਕੁ ਹੈ ਜੀ? ਟਾਈਮ ਦਸ ਕੁ ਮਿੰਟ ਹੈਗੇ ਨੇ ਹੈਂ?
ਮੰਨ ਲਓ ਤੁਹਾਡੇ ਕੋਲੇ ਪੈਸੇ ਆ, ਤੁਸੀਂ ਰੀਚਾਰਜ ਕਰਾਉਣਾ ਚਾਹੁੰਦੇ ਹੋ, ਜਿੱਥੇ ਕੋਈ ਰੌਲਾ ਪੈ ਗਿਆ ਸਰਕਾਰ ਇੰਟਰਨੈਟ ਬੰਦ ਕਰ ਦਿੰਦੀ ਹੈ। ਜੰਮੂ ਕਸ਼ਮੀਰ 'ਚ ਕਿੰਨੇ ਮਹੀਨੇ ਬੰਦ ਰਿਹਾ? ਪੈਸੇ ਜੇਬ 'ਚ ਪਾਈ ਫਿਰੋ, ਇੰਟਰਨੈਟ ਬੰਦ ਆ, ਤੁਹਾਡੀ ਚਿਪ ਰੀਚਾਰਜ ਨਹੀਂ ਹੁੰਦੀ, ਹਨੇਰੇ 'ਚ ਬੈਠੇ ਰਹੋ। ਇਹ ਕੁਛ ਹੋ ਰਿਹਾ, ਟਾਈਮ ਥੋੜਾ ਹੀ ਆ। ਦੂਜਾ ਬਿਜਲੀ ਆਪਣਾ ਆ ਗਿਆ ਬੀਜ ਬਿੱਲ, ਦੋ ਕੁ ਗੱਲਾਂ ਮੈਂ ਉਹਦੇ ਨਾਲ ਕਰੂੰਗਾ। ਇਹੋ ਜਿਹਾ ਕੁਛ ਹੀ ਬੀਜ ਬਿੱਲ 'ਚ ਕਰ ਹੋ ਰਿਹਾ ਹੈਗਾ। ਆਪਾਂ ਕਹਿੰਦੇ ਆ ਵੀ ਯਾਰ ਹੁਣ ਕਿਹੜਾ ਆਪਣੇ ਆਪ ਦੇ ਬੀਜ ਆ, ਹੁਣ ਵੀ ਕੰਪਨੀਆਂ ਦੇ ਆਉਂਦੇ ਆ। ਤੇ ਜਦੋਂ ਆਪਾਂ ਨੂੰ ਤਿੰਨ ਕਾਲੇ ਖੇਤੀ ਕਾਨੂੰਨ ਲਿਆਂਦੇ ਸੀ, ਉਹਦੇ ਸੀਗਾ ਜ਼ਰੂਰੀ ਵਸਤਾਂ ਕਾਨੂੰਨ ਨਾ ਕੰਟਰੈਕਟ ਐਗਰੀਮੈਂਟ ਕਾਨੂੰਨ ਸੀ ਇੱਕ, ਵੀ ਠੇਕੇ ਤੇ ਖੇਤੀ ਕਰਾ ਸਕਣਗੇ ਕਾਰਪੋਰੇਟ। ਆਪਾਂ ਤਾਂ ਵਿਰੋਧ ਕਰਿਆ, ਠੇਕੇ ਤੇ ਖੇਤੀ ਕਰਾਉਣ ਤੋਂ ਹੁਣ ਕੋਈ ਕਿਸੇ ਨੂੰ ਰੋਕਦਾ? ਕਰਾ ਸਕਦੇ ਆ ਕੰਪਨੀ, ਪਰ ਨਹੀਂ, ਉਹਨਾਂ ਨੇ ਕਾਨੂੰਨ ਲਿਆਂਦਾ ਕਿਉਂ? ਤੇ ਉਸ ਗੱਲ ਨੂੰ ਵੱਡੀ ਪੱਧਰ ਤੇ ਲਾਗੂ ਕਰਨਾ ਤੇ ਉਹਦੇ ਜੋ ਕਾਰਪੋਰੇਟਾਂ ਨੂੰ ਰੋਲਕ ਝੋਲਾ ਉਹਨੂੰ ਰੋਕਣਾ, ਲੋਕ ਜੇ ਕੋਈ ਰੌਲਾ ਪਾਉਣਗੇ ਉਸ ਨੂੰ ਰੋਕਣਾ। ਐਵੇਂ ਜਿਵੇਂ ਹੁਣ ਬੀਜ ਬਿੱਲ ਦੇ ਵਿੱਚ ਹੈ, ਬੀਜ ਵੇਚਣ ਵਾਸਤੇ ਕੰਪਨੀ ਨੂੰ ਰਜਿਸਟ੍ਰੇਸ਼ਨ ਕਰਾਉਣੀ ਪਊਗੀ। ਪਝੱਤਰ ਪਰਸੈਂਟ ਬੀਜ ਦਾ ਕੀੜੇਨਾਸ਼ਕ, ਕੀੜੇ ਆਹ ਨਦੀਨਨਾਸ਼ਕ ਦਵਾਈਆਂ, ਕੀੜੇਮਾਰ ਦਵਾਈਆਂ, ਖੇਤੀ ਖੋਜ ਪਝੱਤਰ ਪਰਸੈਂਟ ਤੇ ਸਿਰਫ ਛੇ ਕੰਪਨੀਆਂ ਕਾਬਜ ਹੈ। ਬੀ ਹਾਈਬ੍ਰਿਡ ਖਰੀਦਣੇ ਪੈਂਦੇ ਆ। ਇੱਕ ਸਾਲ ਖਰੀਦ ਲਿਆ, ਆਪਣੇ ਬੰਦੇ ਕਹਿੰਦੇ ਵੀ ਤਿੰਨ ਕੁ ਸਾਲਾਂ ਬਾਅਦ ਝਾੜ ਘਟਦਾ, ਘਟਦਾ ਹਰ ਇੱਕ ਸਾਲ ਹੀ ਹੈ, ਇੱਕ ਸਾਲ ਆਪਾਂ ਨੂੰ ਪਤਾ ਨਹੀਂ ਲੱਗਦਾ, ਦੂਜੇ ਹੋਰ ਤੀਜੇ ਦਾ ਜਮਾਂ ਹੀ ਘਟ ਜਾਂਦਾ ਹੈ। ਆਪਦਾ ਬੀਜ ਨਹੀਂ ਚੱਲਣਾ, ਬੀਜ ਉਹਨਾਂ ਦਾ ਖਰੀਦਣਾ ਪਊਗਾ। ਵੱਡੀ ਗੱਲ ਦੇਖੋ, ਰਜਿਸਟ੍ਰੇਸ਼ਨ ਕਰਾਉਣੀ ਪਊ, ਕੇਂਦਰ ਵੀ ਕਰ ਸਕਦੀ ਆ, ਲਾਇਸੈਂਸ ਦੇ ਸਕਦੀ ਆ ਕੰਪਨੀ ਨੂੰ, ਤੇ ਸੂਬਾ ਸਰਕਾਰ ਵੀ ਦੇ ਸਕਦੀ ਆ। ਪਰ ਕੇਂਦਰ ਨੇ ਬੀਜ ਬਿੱਲ 'ਚ ਕਿਹਾ ਵੀ ਸੂਬਾ ਸਰਕਾਰ ਕਿਸੇ ਨੂੰ ਲਾਇਸੈਂਸ ਦੇਣ ਤੋਂ ਰੋਕ ਨਹੀਂ ਸਕੂ। ਜਿਹੜੀ ਕੰਪਨੀ ਨੇ ਕਿਸੇ ਹੋਰ ਦੇਸ਼ 'ਚੋਂ ਲਾਇਸੈਂਸ ਲਿਆ ਹੋਇਆ ਉਹਨੂੰ ਰੋਕਿਆ ਨਹੀਂ ਜਾ ਸਕੂ। ਕੰਪਨੀ ਆਪਦੀ ਲੈਬ ਬਣਾਊਗੀ, ਜੇ ਉਹਦੀ ਲੈਬ ਕਹਿ ਦੂ ਵੀ ਇਹ ਬਿੱਲ ਇਹ ਵੀ ਠੀਕ ਆ, ਤੇ ਸਰਕਾਰ ਉਹ 'ਚ ਕੋਈ ਦਖਲਅੰਦਾਜ਼ੀ ਨਹੀਂ ਕਰੂ, ਉਹਦੀ ਰਿਪੋਰਟ ਮੰਨੀ ਜਾਊਗੀ। ਜਾਣੀ ਜੋ ਉਹ ਕਹਿਣ ਉਹ ਮੰਨ ਲੈਣਾ, ਜਿਹੜਾ ਵੱਡੇ ਵੱਡੀਆਂ ਕੰਪਨੀਆਂ ਕਹਿਣਗੀਆਂ। ਛੋਟੀਆਂ ਕੰਪਨੀਆਂ ਨੂੰ ਮੈਦਾਨੋਂ ਕੱਢਣਾ। ਕਿਵੇਂ ਕੱਢਣਾ? ਹੁਣ ਤੁਸੀਂ ਦੇਖੋ, ਬੀਟੀ ਨਰਮਾ ਹੈਗਾ, ਜੀਐਮ ਤਕਨੀਕ ਨਾਲ ਸੋਧੇ ਵੀ ਆ, ਉਧਰ ਬੀਟੀ ਨਰਮਾ ਬੀਜਤਾ, ਕਿਸੇ ਨੇ ਦੇਸੀ ਕਪਾਹ ਦਾ ਬੀਜ ਰੱਖ ਲਿਆ ਤੇ ਉਹਦਾ ਅਸਰ ਹਵਾ ਨਾਲ ਇੱਧਰ ਆਉਣਾ ਹੈਗਾ, ਤੇ ਕੁਝ ਸਾਲਾਂ ਦੇ ਵਿੱਚ ਉਹਦੇ ਕੁਝ ਗੁਣ ਆਪਣੀ ਕਪਾਹ 'ਚ ਆ ਜਾਣਗੇ, ਤੇ ਕਾਰਪੋਰੇਟ ਜਿਨ੍ਹਾਂ ਦੀਆਂ ਅਦਾਲਤਾਂ, ਜਿਨ੍ਹਾਂ ਦੀਆਂ ਸਰਕਾਰਾਂ, ਉਹ ਆਰਾਮ ਨਾਲ ਸਿੱਧ ਕਰ ਦੇਣਗੇ ਇਹ ਤਾਂ ਸਾਡਾ ਵੀ ਚੋਰੀ ਕੀਤਾ। ਤੇ ਜਦੋਂ ਉਹਨਾਂ ਨੇ ਕਹਿਤਾ ਸਾਡਾ ਵੀ ਚੋਰੀ ਕੀਤਾ, ਤੁਹਾਨੂੰ ਜੇਲ੍ਹ ਹੋਊਗੀ।
ਜਾਣੀ ਵੱਡੀਆਂ ਕੰਪਨੀਆਂ ਦੀ ਮੋਨੋਪੋਲੀ ਹੋਣੀ ਆ, ਜਿਹੜੇ ਛੋਟੀਆਂ ਬੀਜ ਕੰਪਨੀਆਂ ਸਾਰਿਆਂ ਨੂੰ ਬਾਜ਼ਾਰ ਚੋਂ ਕੱਢ ਦੇਣਾ। ਇੱਥੋਂ ਤੱਕ ਕਿ ਜਿਹੜੀਆਂ ਨਰਸਰੀਆਂ ਉਹ ਵੀ ਬੀਜ ਕੰਪਨੀਆਂ ਤੋਂ ਬਿਨਾਂ ਨਹੀਂ ਵੇਚ ਸਕਣਗੀਆਂ। ਮੇਰੇ ਉੱਥੇ ਨੇੜੇ ਮੋਹਾਲੀ ਇੱਕ ਮੋਦੀ ਭਗਤ ਹੈ ਨਰਸਰੀ ਵਾਲਾ। ਮੈਂ ਕਿਹਾ, ਸ਼ਰਮਾ ਜੀ, ਆਹ ਤੁਹਾਡਾ ਕੰਮ ਜਿਹਾ ਹੁਣ ਖਰਾਬ ਹੈ, ਮੋਦੀ ਨੇ ਆਹ ਬਿੱਲ ਲਿਆਂਦਾ। ਕਹਿੰਦਾ ਕਿ ਮੈਂ ਕਿਹਾ ਜੇ ਤਾਂ ਘਰ ਵਾਸਤੇ ਆ ਗੇਂਦੇ ਬੀਜਣਾ ਤੇ ਗੁਲਾਬ, ਫੇਰ ਤਾਂ ਤੂੰ ਲਾ ਲੇਗਾ, ਵੇਚਣ ਵਾਸਤੇ ਨਹੀਂ। ਉਹ ਕਹਿੰਦਾ ਤੇ ਅਸੀਂ ਤਾਂ ਘਰਾਂ ਵਾਸਤੇ ਵੇਚਦੇ, ਘਰਾਂ ਵਾਸਤੇ। ਮੈਂ ਕਿਹਾ ਸਾਡੇ ਘਰ ਵਾਸਤੇ ਨਹੀਂ ਨਾ, ਸਾਨੂੰ ਤਾਂ ਤੂੰ ਵੇਚਦਾ, ਤੂੰ ਆਪਦੇ ਘਰ ਵਾਸਤੇ ਲਾ ਲੇਗਾ ਤੇ ਵੇਚ ਨਹੀਂ ਸਕਦਾ। ਤੈਨੂੰ ਦੱਸਣਾ ਪਊ ਬੀ ਕਿੱਥੋਂ ਆਇਆ, ਕਿਹੜੀ ਕੰਪਨੀ ਦਾ ਆਇਆ। ਹੁਣ ਬੀਜ ਲੈਂਦੇ ਨਾ ਆਪਾਂ ਗੰਢਿਆਂ ਦੀ ਪਨੀਰੀ, ਤੁਹਾਨੂੰ ਦੱਸਣਾ ਪਊਗਾ ਬੀ ਕਿੱਥੋਂ ਲਿਆਂਦਾ, ਕਿਹੜੀ ਕੰਪਨੀ ਦਾ, ਸਿੱਧ ਕਰੋ। ਕੰਪਨੀ ਕਹਿੰਦੀ ਸਾਡਾ ਚੋਰੀ ਕੀਤਾ। ਹੁਣ ਕੰਪਨੀ ਵੱਡੀ ਬੀਜ ਜਾਅਲੀ ਵੇਚਦੇ ਨੇ, ਪਤਾ ਉਹ ਕੀ ਕਹਿੰਦੇ ਆ? ਗਲਤ ਲੇਬਲਿੰਗ ਵੀ ਜੀ, ਬੀ ਹੋਰ ਸੀ, ਲੇਬਲ ਕੋਈ ਹੋਰ ਲੱਗ ਗਿਆ। ਆਹੀ ਤਾਂ ਹੁੰਦਾ ਜਾਅਲੀ ਵੀ, ਹੋਰ ਕੀ ਹੁੰਦਾ? ਉਹਨੂੰ ਸਿਰਫ ਜੁਰਮਾਨਾ ਹੋਊਗਾ, ਪਰ ਜੇ ਕੋਈ ਬਿਨਾਂ ਲਾਇਸੈਂਸ ਤੋਂ ਵੇਚੂਗਾ ਉਹਨੂੰ ਜੇਲ੍ਹ ਵੀ ਹੋਊਗੀ। ਜੇ ਕਿਸੇ ਕੰਪਨੀ ਦੇ ਬੀ ਕਰਕੇ ਤੁਹਾਡਾ ਨੁਕਸਾਨ ਹੋ ਗਿਆ ਤੇ ਕਿਸਾਨ ਨੂੰ ਕਿੰਨੇ ਪੈਸੇ ਮਿਲਣਗੇ, ਇਹਦੇ ਬਾਰੇ ਕੁਝ ਲਿਖਿਆ ਹੀ ਨਹੀਂ। ਸੋ ਇਹ ਗੱਲਾਂ ਬੀਜ ਵੇਲੇ ਵਿੱਚ ਆ ਰਹੀਆਂ। ਮੈਨੂੰ ਲੱਗਦਾ ਮੇਰਾ ਸਮਾਂ ਹੋ ਗਿਆ, ਮੈਂ ਡਿਸਪਲਿਨ ਦਾ ਬੰਦਾ, ਟਾਈਮ ਵੱਧ ਨਹੀਂ ਲੈਣਾ ਬਿਲਕੁਲ ਵੀ। ਇੱਕ ਕਿਸਾਨ ਹੈ ਬਿਲਕੁਲ ਜਿਹੜਾ ਸਕੂਲੀ ਪੜ੍ਹਾਈ ਨਹੀਂ ਪੜ੍ਹਿਆ, ਜ਼ਿੰਦਗੀ ਦੀ ਕਿਤਾਬ ਉਹਨੇ ਪੜ੍ਹੀ ਆ। ਮੈਨੂੰ ਉਹਨੇ ਦੱਸਿਆ, ਕਹਿੰਦਾ ਬਾਈ ਜਿੱਦੇ ਇਹਨਾਂ ਨੇ ਆਪਣੀ ਜ਼ਮੀਨ ਤੇ ਕਬਜ਼ਾ ਕਰਨਾ ਹੋਇਆ, ਇਹ ਤਾਂ ਬੀ ਐ ਬਣਾ ਦੇਣਗੇ, ਵੀਹ ਮਣ ਕਿੱਲੇ ਦਾ ਝਾੜ ਕੱਢਦੇ, ਦੋ ਸਾਲਾਂ 'ਚ ਆਪਣੀ ਜ਼ਮੀਨ ਲੈ ਜਾਣਗੇ। ਉਹਦੀ ਗੱਲ ਜਮਾਂ ਠੀਕ ਹੈ। ਹੋਰ ਬੁਲਾਰੇ ਸਾਥੀ ਹੋਰ ਗੱਲਾਂ ਬਾਰੇ ਗੱਲ ਕਰਨਗੇ, ਨੀਤੀ ਨਿੱਜੀਕਰਨ ਦੀਆਂ ਹੋਰ ਨੀਤੀਆਂ ਬਾਰੇ। ਮੈਂ ਆਪਣੀ ਗੱਲ ਖਤਮ ਕਰਨ ਲੱਗਿਆ ਕਿ ਆਪਾਂ ਨੂੰ ਕਰਨਾ ਕੀ ਚਾਹੀਦਾ। ਹੁਣ ਆਪਾਂ ਜੇ ਬੈਠ ਕੇ ਗੱਲਬਾਤ ਕੀਤੀ ਹੈ, ਇਸ ਗੱਲਬਾਤ ਨੂੰ ਦੁਬਾਰੇ ਵਿਚਾਰੋ, ਦਿਮਾਗ 'ਚ ਬਿਠਾਓ, ਲੋਕਾਂ ਨੂੰ ਦੱਸੋ। ਜਦੋਂ ਸਾਰਿਆਂ ਦੇ ਦਿਮਾਗ 'ਚ ਇੱਕ ਵਿਚਾਰ ਬਣ ਜਾਂਦਾ, ਜਦੋਂ ਸਾਰੀ ਜਨਤਾ ਦੇ ਦਿਮਾਗ 'ਚ ਇੱਕ ਵਿਚਾਰ ਬਣ ਗਿਆ, ਫਿਰ ਆਪਾਂ ਉਸ ਵਿਚਾਰ ਦੇ ਆਧਾਰ ਤੇ ਕੋਈ ਕਾਰਵਾਈ ਪਾਉਂਦੇ ਹਾਂ, ਤਾਂ ਉਹ ਵਿਚਾਰ ਇੱਕ ਪਦਾਰਥਕ ਤਾਕਤ ਬਣ ਜਾਂਦਾ। ਫਿਰ ਤੁਹਾਡੇ ਵਿਚਾਰ ਦੀ ਲੋ ਮੱਥੇ 'ਚੋਂ ਫੁੱਟਦੀ ਹੈ, ਫਿਰ ਇੱਕ ਰਾਹ ਬਣਦੇ ਆ। ਸੁਰਜੀਤ ਪਾਤਰ ਨੇ ਕਿਹਾ, ਜੋ ਲੋ ਮੱਥੇ 'ਚੋਂ ਫੁੱਟਦੀ ਹੈ ਉਹੀ ਅਸਲੀ ਤਾਜ ਹੁੰਦੀ ਹੈ। ਜੋ ਲੋ ਮੱਥੇ 'ਚੋਂ ਫੁੱਟਦੀ ਹੈ ਉਹੀ ਅਸਲੀ ਤਾਜ ਹੁੰਦੀ ਹੈ। ਤਵੀ ਦੇ ਤਖਤ ਤੇ ਬਹਿ ਕੇ ਸੱਚੇ ਪਾਤਸ਼ਾਹ ਬਣਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਤੁਰਦਾ ਤਾਂ ਰਾਹ ਬਣਦੇ, ਜਦੋਂ ਤੁਸੀਂ ਤੁਰ।